ਤਾਂ ਨਹੀਂ ਬਾਹਰ ਆਇਆ ਇਹ।
ਹੈਂ?
ਕਿਹੜਾ ਲਾਈਏ?
ਗੁਰਦੁਆਰੇ ਜੀ ਤਾਂ ਨੰਗੇ
ਤੂੰ ਲਾ ਲੈ, ਤੂੰ ਵਧੀਆ ਲਾਂਦਾ ਇਹ।
ਤਾਂ ਹੀ ਤਾਂ ਤੈਨੂੰ ਕਹਿੰਦਾ ਉਹ।
ਅਰੇ ਉੱਪਰ ਦਾ ਉੱਪਰ ਨੂੰ
ਹੂੰ।
ਆ ਫੜੀ।
ਦੇਖਣਾ ਉਹ
ਬਾਲ ਦੇ ਪਾਣੀ ਬਾਲ ਜਾ।
ਕਿਹੜਾ?
ਆ ਬਰਸੋਂ ਬਾਲਾ।
ਤੇਜ਼ ਜਿਹੇ ਹੁੰਦੇ ਸਾਲੇ।
ਹੁਣ ਨਹੀਂ ਆਉਂਦੀ ਇਹ।
ਹੁਣ ਦੋ ਦਾ ਬਾਅਦ ਬੰਬ ਵੱਜ।
ਉਹੀ ਉੱਪਰ ਵੜੀ ਜਾਂਦੇ ਕਬੂਤਰ ਭੈਣ ਦੇ ਯਾਰ।
ਉਹ ਤਾਂ ਹੀ ਉਹ ਡਰ ਕੇ ਚਲੇ ਗਏ ਉੱਪਰ ਸਾਲੇ ਉਹ।
ਉਹ ਉੱਪਰ ਹੀ ਜਾਂਦਾ ਕਾਲਾ ਜਿਹਾ ਉਹ।
ਕਾਲਾ ਹੈ।
ਆ ਬੰਗ ਜਾ ਕੇ ਜਾਂਦਾ ਸਾਲਾ ਉੱਪਰ ਤੋਂ।
ਛੱਡ ਦੋ ਯਾਰ ਚੌਥੀ।
ਹੂੰ, ਅੰਗਲੇ ਵੀ ਆਉਂਦੇ ਹੈ।
ਟਿੱਕਾ ਲਾ ਦੇ।
ਹਾਂ,
ਅਭੀ ਭਾਈ ਰੱਖੋ ਜੀ ਜੇ ਫਿਰ ਤਾਂ
ਨੱਠੂ ਕੇ ਹੋਈ ਜੀ ਅੱਜ।
ਕਰ ਲਿਆ ਸਿੱਧੇ ਸਾਰੇ ਉਹ।
ਨਾ ਯਾਰ।
ਹੁੰਦੇ ਉਹਨੂੰ ਕਬੂਤਰ ਸਿੱਧੇ ਭੈਣ ਚੋਦ।
ਆ ਇੱਕ ਕੜਾਈ ਤੀ ਅੱਜ। ਖੜੀ ਕੋਠੇ ਬਹਿ ਕੇ ਆਈ ਆ।
ਤੁਸੀਂ ਚੱਲ ਆ ਤਾਂ ਗਈ। ਆ ਕਬੂਤਰ ਆ ਪੂਰਾ
ਆ ਫੜੀ।
ਇਹ ਬੱਬੀ ਲੈ ਕੇ ਆਇਆ ਤਾ ਮੈਂ।
ਚੱਲਦਾ ਹੈ।
ਫੜ ਕੇ ਰੱਖ, ਮੈਂ ਅੰਕਲ ਲਵਾਉਂਦਾ।
ਬੱਬੀ ਲੈ ਕੇ।
ਬੱਬੀ ਭੈਣ ਦਾ ਯਾਰ ਫਿਰ ਕਬੂਤਰ ਲੈ ਗਿਆ ਸਾਲਾ ਚੱਕ ਕੇ ਪੂਰਾ ਯਾਰ।
ਕੱਲ ਕੱਲ ਲਵਾਈ ਰੰਗ। ਗਰਮੀ ਆ ਯਾਰ ਜ਼ਿਆਦਾ।
ਤੂੰ ਅੰਗਰੇਜ਼।
ਲਵਾ ਦੇ ਰੰਗ ਦੇ ਅੱਗੇ ਫੜ ਤੇ ਨਹੀਂ ਯਾਰ।
ਹੁਣ ਆਏ ਆਏ। ਗਰਮੀ ਬਹੁਤ ਸਾਲੇ, ਅੱਜ ਗਰਮੀ ਵੀ ਜ਼ਿਆਦਾ।
ਰੰਗ ਪਤਲਾ ਕਰ ਲਾ, ਕਬੂਤਰ ਪਾ ਲਾ। ਮੈਂ ਕਹਿੰਦਾ ਕਿ ਦੂਆ ਲੈ ਕੇ ਆਏ ਉੱਥੇ ਵਾਲਾ।
ਇਹ ਤਾਂ ਤੈਨੂੰ ਰੰਗ ਵਾਲਾ ਜ਼ਿਆਦਾ ਸਪਰੇਟ ਰੰਗ ਵਾਲਾ।
ਗੂੜਾ ਜ਼ਿਆਦਾ ਸਾਲਾ ਹੈ, ਜ਼ਿਆਦਾ ਫਿਰ ਉਤਰਨਾ ਇਹਨੇ ਇੱਕ ਅੱਖਾਂ ਨੂੰ ਲੱਗਣਾ,
ਇਹਨੇ।
ਸਾਲਾ ਹੱਥਾਂ ਨੂੰ ਬਹੁਤ ਜ਼ਿਆਦਾ ਰੰਗ ਜਿਹਾ ਲਾਇਆ ਭੈਣ ਚੋਦ।
ਹੱਥਾਂ ਨੂੰ ਲੱਗਣਾ ਇਹਨੇ, ਇਹਨੇ ਫੜਨ ਲੱਗੇ ਨੇ ਵੀ ਲੱਗਣਾ।
ਹਾਂ। ਹੱਥਾਂ ਨੂੰ ਨਾ।
ਜ਼ਿਆਦਾ ਗੂੜਾ ਕਰੇ, ਪਤਲਾ ਕਰ
ਫੜ ਗਾਨੀ। ਇਹ ਤੇ ਇਦਾਂ ਲਾ ਬਾਈ, ਹਾਂ ਜਿਹੜਾ ਕਾਂ ਤੇ
ਮੈਂ 2 ਵਜੇ ਰਾਤ
ਸਪਰੇਟ ਵੀ ਨਹੀਂ ਹੈਗਾ ਹੁਣ ਤੇ ਹੁਣ।
ਇਹ ਬਾਤ
ਲਿਆਉਗੇ ਲਿਆਉਗੇ।
ਠੀਕ ਹੈ।
ਉਹ ਯਾਰ 2 ਵਜੇ ਰਾਤ ਅਰੇ ਵਿੱਚ ਨੂੰ ਕਾ ਧੁੱਪ ਚੜ ਜਾਂਦੀ ਆ, ਉਹ ਮੌਸਮ ਹੋ ਜਾਂਦਾ।
ਟੈਂਪਰੇਚਰ ਤਾਂ ਅੱਜ ਪੂਰਾ ਗਰਮੀ ਵਾਲਾ।
ਘੰਟੇ ਕਿਹੜਾ ਕਿਹੜਾ ਲਾ।
ਘੰਟ ਲਾਲ ਕਰ ਦੇ।
ਜੇ ਉਹਨੂੰ ਪਤਾ ਹੁੰਦਾ ਮੈਂ ਨਹੀਂ ਟਾਈਮ ਤੇ ਮੈਂ ਉਹ ਵੀ ਮੰਗਾ ਲੈਣੀ ਸੀ।
ਲਾਲਾ ਜੁੜ ਜਾਣੀ। ਕਿਆ
ਡਰਿਲ ਡਰਿਲ।
ਕਹਿ ਦੂੰ, ਕਹਿ
ਦੇ ਲੈ।
ਖੜ ਜਾ ਯਾਰ, ਮੈਂ ਲੈ ਕੇ ਆਉਂਦਾ ਬਾਈ,
ਦਿਓ ਇਹਨਾਂ ਨੂੰ। ਇੱਕ ਕਾਲੂ ਚੱਕ ਲਿਆ, ਚੱਕ ਲਿਆ ਭੱਜ ਕੇ ਯਾਰ।
ਚੱਲ ਚੱਕ ਲੈ ਯਾਰ।
ਮੈਂ ਲੈ ਕੇ ਆਉਂਦਾ, ਖੜ ਜਾ
ਤਾਰ ਬਥੇਰੀ ਲੰਬੀ ਉਹਦੀ, ਜੇ ਹੇਠਾਂ
ਹੈਗੀ ਤੇਰੇ ਕੋਲ ਵੀ?
ਤੇਰੇ ਵਾਲੀ ਸੜੀ ਹੋਈ ਯਾਰ, ਭਾਬੀ ਨੇ ਮੈਨੂੰ ਪਹਿਲਾਂ ਗਿਆ, ਮੈਂ ਗਿਆ ਨਹੀਂ।
ਤੇ ਲਾ ਦੇ ਉਹਨੂੰ ਚਾਹੇ। ਕਿਹੜੀ
ਉਧਰ ਰਮਨ ਲੈ ਕੇ ਗਿਆ ਤਾ ਯਾਰ।
ਇਹਦੇ ਕੋਲ ਹੈਗੀ ਤੀ ਡਰੈ।
ਮੈਨੂੰ ਤਾਂ ਦੇ, ਤੈਨੂੰ ਤਾਂ ਦੇਣੀ ਵੀ ਨਹੀਂ, ਮੈਨੂੰ ਨਹੀਂ ਦਿੰਦੀ ਚੀਜ਼।
ਕਿਹਨੇ?
ਇਹ ਨਹੀਂ ਹੈ ਕਿਸੇ ਦੀ।
ਇਹਨੇ ਫੋਨ ਕਰਿਆ ਤਾ।
ਹਾਂ, ਕਾਹਦੀ?
ਕੰਪਨੀ ਗਏ ਅੱਜ।
ਟ੍ਰੇਨ ਦੀ ਦੇ ਦੇ।
ਮੋਟਰਸਾਈਕਲ ਦੀ।
ਕੰਮ ਤੇ ਯਾਰ ਨਹੀਂ ਆ ਤਾਂ ਅੱਜ ਕੰਮ ਲਾਉਣਾ ਤਾਂ ਹੈਗਾ ਨਵਾਂ ਤਾਂ।
ਉਹ ਦੇਖ ਖੜਾ ਕਿ ਨਹੀਂ?
ਅੱਜ ਮੈਂ ਕਹਤਾ, ਮੈਂ ਕਿਹਾ ਮੇਰੀ ਪਿੱਠ ਦੁਖਦੀ, ਚਾਚੇ ਨਾਲ ਵੀ
ਮੈਨੂੰ ਦੇ ਦੇ।
ਉਹ ਵੀ ਦੇਖਦਾ ਬੈਠਾ ਵਾਲਾ ਉੱਥੇ ਫਿਰਦਾ
ਕਰਤੀ। ਦੇਖੀ ਜਾਵੇ ਯਾਰ।
ਹਾਂ,
ਇੰਨੀ
ਫਿਰਦਾ ਉਹ ਰਸਤੇ 'ਚ।
ਇਹ ਨਾ ਗੇਟ ਖੋਲ੍ਹਿਆ, ਮੈਨੂੰ ਹਾਕ ਮਾਰੀ, ਉਹ
ਕੌਣ?
ਹਾਂ, ਬੜਾ ਹੈ।
ਕੌਣ ਤੇ ਇਹ ਈਟਰ ਬੜਾ ਦੇਖ ਕੇ ਕਹਿੰਦਾ ਕੌਣ ਆ?
ਭੈਣ ਦਾ ਕਿੱਥੇ ਕਿੱਥੇ ਗਿਆ? ਹੈਗਾ ਹੈਗਾ ਉੜਦਾ।
ਕਿਆ?
ਫੜੀ।
ਫੜ ਕੇ ਰੱਖ, ਮੈਂ ਲਵਾ ਦਵਾਂ।
ਤੂੰ ਤਾਂ ਸੌਂਦਾ ਕੀ ਕਰਦਾ?
ਕਿਹੜਾ?
ਆ ਕਿ ਬਿਮਾਰ ਹੈ ਪਾਣੀ।
ਉਹ ਹਾਂ।
ਕਿਹੜਾ ਕਬੂਤਰ ਢਿੱਲਾ ਲੱਗਦਾ ਜਿਹੜਾ ਅੱਖਾਂ ਜਿਵੇਂ ਮੀਚ ਜਾਂਦਾ ਕਾਲੀ ਨੋਕ ਵਾਲਾ।
ਹਾਂ, ਹਰੀ ਹਰੀ ਠਾਲ ਵਾਲਾ।
ਹਾਂ, ਇਹ ਹਾਲੇ ਅੱਖਾਂ ਹੀ ਆਦੀਆਂ।
ਇਹ ਮੈਨੂੰ ਲੱਗਦਾ ਵੀ ਉਹੀ ਆ ਉਦਣ ਵਾਲਾ।
ਨਹੀਂ ਨਹੀਂ ਭਾਈ, ਮੇਜਰ ਹੈ।
ਉਹਨਾਂ ਦਾ ਰਾਜੂ।
ਹੂੰ।
ਮੈਂ ਤਾਂ ਆਪ ਨੀ ਪਤਾ ਮੈਨੂੰ ਤਾਂ ਬਾਈ ਉਹ ਦੋਵਾਂ ਨੂੰ ਥੱਲੇ ਲੈ।
ਕਾਲੂ ਨੇ ਦੱਸਿਆ ਤਾਂ ਨਹੀਂ ਸਾਲੇ ਨੇ।
ਮੈਂ ਦੱਸਾਂ ਹੁਣ।
ਐਂ ਤਾਂ ਦੱਸ ਸਕਦਾ ਵੀ ਬਿਮਾਰ ਕਬੂਤਰ ਉਹਦੇ।
ਨਾ ਦਾਣੇ ਗਰਮ ਪੈ ਗਏ ਐ ਥੋੜਾ ਹੁੰਦਾ।
ਚਾਚੀ ਛਾਤਰੀ 'ਤੇ ਜਾ ਕੇ ਬੈਠ ਕੇ ਕਬੂਤਰ ਉਦਣੇ ਦਾ ਇੱਕ ਭੈਣ ਚ। ਚਾਚੇ ਨੂੰ ਦੱਸਣਾ ਪੈਣਾ ਚਾਚੇ ਨੂੰ ਹਨਾ,
ਥੱਲੇ ਨੂੰ ਖਿੱਚੀ ਦਾ, ਥੱਲੇ ਨੂੰ।
ਕਿਆ
ਚੱਕ ਕੇ ਵਾੜ ਵੀ ਖੁੱਡੇ ਹੀ ਉਹਦੀ।
ਦਸਾਉਂਗਾ।
ਇਹ ਬਦਾਮੀ ਰੰਗੀ ਕਬੂਤਰੀ ਆ ਗਈ ਬਾਣੀ,
ਇੱਕ ਨਾ ਰੱਖ, ਵਿੱਚ ਨਾ ਰੱਖ, ਵਿੱਚ ਨਾ ਰੱਖ, ਡੁੱਲ ਜਾਣਾ ਨੇ।
ਅੱਛਾ ਅੱਛਾ, ਛੱਡ ਦੇ।
ਜਿਹੜੀ ਲਾਲ ਫੁੱਲ ਵਾਲੀ ਕੋਠੇ ਉਤਰਨ ਆ ਗਈ।
ਅੱਛਾ ਅੱਛਾ।
ਸਾਰਿਆਂ ਇੱਕ ਹੀ ਲਾਉਂਗਾ।
ਹੂੰ।
ਉਹੀ ਤਾਂ ਮੈਂ ਕਹਿੰਦਾ।
ਨਹੀਂ ਨਹੀਂ ਪਤਾ।
ਕਿੱਥੇ? ਅੱਛਾ, ਉਹ
ਹਾਂ, ਇਹਦੇ ਬਸ ਅੰਨਾ ਕਟਕੇ ਮੇਰੀ।
ਖੜੀ ਉਹ ਪਤਾ ਕਿਹੜੀ ਆ ਉਹ ਯਾਰ?
ਲੀਕ ਭੱਜੀ ਵਿੱਚ ਦਿਖੇ ਵੀ।
ਇੱਕ ਵਾਰੀ ਜਦ ਮੀਂਹ ਨਹੀਂ ਤਾਂ ਪਿਆ,
ਦਿਖੂੰਗੀ ਬਾਈ, ਦਿਖੂੰਗੀ ਨਾ ਵਿੱਚ ਵਾਈਟ ਆ ਰਿਹਾ ਨਾ।
ਹਾਂ,
ਉਹ ਪੂੰਛ ਨਹੀਂ ਸੀ ਉਹ ਫੜ ਕੇ।
ਲੈ ਬਾਈ, ਕੰਡ ਮੈਂ ਕਰਦਾ, ਰੁਕਾ ਫੜ ਕੇ ਰੱਖਾਂਗੇ।
ਕੰਨ ਰਹਿਣ ਦੇ, ਕੰਨ ਤਾਂ ਦਿਖਣਾ ਤਾਂ ਹੈ ਨਹੀਂ ਉਹਦਾ।
ਰਹਿਣ ਦੇ
ਲਾਲ ਪੂੰਛ ਤੀ ਦੀ ਪਹਿਲਾਂ।
ਬਾਈ। ਫੁਕਾ ਬਾਈ ਨੂੰ ਕਪੜਾ ਦੇ ਲਿਆ।
ਤੈਨੂੰ ਪਤਾ ਕਿਆ ਤਾਂ ਇਹ, ਪਤਾ ਕਿਆ ਤਾਂ ਇਹ ਜਿਹੜੀ ਉਹ ਨਹੀਂ ਸੀ ਜਾਂ ਮੀਂਹ ਪੈ ਗਿਆ ਤੇ ਜਿਹੜੀ ਖੁੱਡੇ 'ਚ ਰਹਿ ਗਿਆ ਤਾਂ ਉਹ ਆ ਇਹ,
ਹਾਂ, ਜਦ ਵੇਚੇ ਉਹਦਾ ਦੂਆ ਤਾਂ
ਉਹ ਆ ਇਹ,
ਫੌਜੀ ਵਾਲੀ ਕਹਿੰਦੇ ਇਹ।
ਲੈ।
ਉਹੀ ਆ ਮਰਿਆ ਆ।
ਆਨ ਬਦਾਮੀ ਰੰਗ ਦਾ, ਬਦਾਮੀ ਰੰਗ।
ਹਾਂ ਹਾਂ, ਪੂਰਾ ਐਨ ਪੂਰਾ।
ਲੈ।
ਹਾਂ, ਇਹ ਹੁਣ ਹੋਈ ਹੈ ਜੀ ਇਹ।
ਇਹਦਾ ਥੱਲੇ ਉਤਰ ਲੱਗ ਗਿਆ।
ਫੌਜੀ ਦੇ ਕਬੂਤਰ ਵਜਾ ਇੱਕ ਅੜਾਇਆ ਵਾ।
ਚਾਚੇ ਜੀ, ਹੋ ਗਈ 10 ਮਿੰਟ।
ਬਸ ਫਿਰ।